ਉੱਚੀ ਬੋਲ ਪੁੱਤ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਮਗਰ ਹੋ ਜਾ।
ਆਹ ਕੋਈ ਉਹ ਸਲਾਈ ਕਰ ਸਾਡੇ ਕੋਲ ਨਹੀਂ ਸਲਾਈ।
ਹਾਂ। ਕੜ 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 ਕੜ।
ਬੋਲੇ ਸੋ ਨਿਹਾਲ।
ਡਾਕਟਰ ਪੰਥ ਕੀ ਜੀਤ। ਰਾਜ ਕਰੇਗਾ ਖਾਲਸਾ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੇਰੀ ਮੇਰੀ ਸ਼ਾਨ, ਮੇਰੀ ਸ਼ਾਨ।
ਦਸਤਾਰ ਮੇਰੀ ਦਸਤਾਰ ਪਿੱਛੇ ਹੋ ਕੇ ਮਾਰਦੀ ਸਾਰਿਆਂ ਨੂੰ।
ਬੋਲੇ ਜੀਤ।
ਫੂਲ ਤੇ ਨਿਸ਼ਾਨ ਰਹੇ
ਪੰਥ ਮਹਾਰਾਜ ਕੇ।
ਫੂਲ ਤੇ ਨਿਸ਼ਾਨ ਰਹੇ
ਪੰਥ ਮਹਾਰਾਜ ਕੇ।
ਦੇਗ ਤੇ
ਹੁਣੇ ਇੱਕ ਨੀਚੇ ਪ੍ਰਧਾਨ ਜੀ ਥੱਲੇ ਭੇਜੋ।
ਸੋ ਨਿਹਾਲ। ਦੇਗ ਤੇ ਪੰਥ ਕੀ ਜੀਤ। ਦੇਗ ਤੇ
ਬੋਲੇ ਸੋ ਨਿਹਾਲ।
ਰੱਬ ਦੀ ਰਹਿਮਤ ਆ। ਮੈਂ ਸਮੁੱਚੀ ਯੂਥ ਅਕਾਲੀ ਦਲ ਦੀ ਟੀਮ ਨੂੰ, ਉਹਨਾਂ ਦੇ ਪ੍ਰਧਾਨ ਸਾਹਿਬ ਸਰਜੀਤ ਸਿੰਘ ਝਿੰਜਰ ਸਾਹਿਬ ਆ, ਉਹਨਾਂ ਦੀ
ਮੈਂ ਪਿੰਡ ਜਾ ਕੇ ਆਇਆ। ਬੋਲੇ ਸੋ ਨਿਹਾਲ। ਝੂਲ ਕਰੇਗਾ ਖਾਲਸਾ। ਝੂਲਦੇ ਨਿਸ਼ਾਨ ਰਹਿਣ।
ਦਸਤਾਰਬੰਦੀ ਜਿਹੜੀ ਇੱਥੇ ਕੀਤੀ ਜਾ ਰਹੀ, ਕੀ ਮਕਸਦ ਇਹਦਾ?
ਦੇਖੋ, ਪਿਛਲੇ ਕਈ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਕਿਉਂਕਿ ਉਹਨਾਂ ਦੀ ਦਿਲੀ ਇੱਛਾ ਸੀ ਕਿ ਨੌਜਵਾਨਾਂ ਨੂੰ ਗੁਰੂ ਸਾਹਿਬ ਦੁਆਰਾ ਬਖਸ਼ੀ ਹੋਈ ਦਸਤਾਰ ਦੇ ਨਾਲ ਜੋੜਿਆ ਜਾਵੇ, ਦਸਤਾਰਾਂ ਸਜਾਈਆਂ ਜਾਣ, ਕਿਉਂਕਿ ਗੁਰੂ ਸਾਹਿਬ ਨੇ ਸਿਰ ਦਾ ਤਾਜ ਬਣਾ ਕੇ ਸਾਨੂੰ ਦਸਤਾਰ ਜਿਹੜੀ ਦਿੱਤੀ।
ਪੌਣੀ ਕੀਤੀ ਹੈ।
ਵੱਖ-ਵੱਖ ਇਤਿਹਾਸ ਵੱਖ-ਵੱਖ ਇਤਿਹਾਸਿਕ ਦਿਹਾੜਿਆਂ ਤੇ ਯੂਥ ਅਕਾਲੀ ਦਲ ਵੱਲੋਂ ਪੂਰੇ ਪੰਜਾਬ ਜਾਂ ਪੰਜਾਬ ਤੋਂ ਬਾਅਦ ਇੱਥੋਂ ਤੱਕ ਕਿ ਵਿਦੇਸ਼ਾਂ ਵਿੱਚ ਵੀ ਮੇਰੀ ਦਸਤਾਰ ਮੇਰੀ ਸ਼ਾਨ ਦੇ ਬੈਨਰ ਹੇਠ ਦਸਤਾਰ ਕੈਂਪ ਨੇ ਜਿਹੜੇ ਲਗਾਏ ਜਾਂਦੇ ਨੇ।
ਅੱਜ ਕਿਉਂਕਿ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਅੱਜ, ਜਿੱਥੇ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਪੂਰੀ ਸ਼ਰਧਾ ਤੇ ਭਾਵਨਾ ਉਤਸ਼ਾਹ ਦੇ ਨਾਲ ਅੱਜ ਇਹ ਪ੍ਰਕਾਸ਼ ਪੁਰਬ ਨੂੰ ਮਨਾ ਰਹੀ ਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਯੂਥ ਅਕਾਲੀ ਦਲ ਅੱਜ ਤਰਨਤਾਰਨ ਵਿਖੇ ਇੱਥੇ ਗੁਰਦੁਆਰਾ ਸਾਹਿਬ ਮੇਨ ਦਰਬਾਰ ਸਾਹਿਬ ਤੇ ਦਸਤਾਰ ਕੈਂਪ ਲਗਾਇਆ ਜਾ ਰਿਹਾ। ਪਿਛਲੇ ਸਾਲ ਵੀ ਦਸਤਾਰ ਕੈਂਪ ਸਾਰੇ ਪੰਜਾਬ 'ਚ ਲਗਾਏ ਗਏ ਸੀ, ਇਸ ਵਾਰ ਵੀ ਵੱਖ-ਵੱਖ ਥਾਵਾਂ ਤੇ, ਜਿੱਥੇ ਉੱਥੇ ਹੀ ਤਰਨਤਾਰਨ ਸਾਹਿਬ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨੀ ਡਿਊਟੀ ਦੇ ਨਾਲ ਦਸਤਾਰ ਕੈਂਪ ਲਗਾਇਆ ਜਾ। ਤੁਸੀਂ ਦੇਖ ਰਹੇ ਹੋ ਕਿ ਹਲੇ ਸ਼ੁਰੂਆਤ ਹੋਈ ਆ, ਸ਼ੁਰੂਆਤ ਦੇ ਵਿੱਚ ਹੀ ਤੁਸੀਂ ਦੇਖ ਰਹੇ ਹੋ ਕਿ ਲਾਈਨਾਂ ਲੱਗੀਆਂ ਹੋਈਆਂ ਨੇ। ਨੌਜਵਾਨ ਜਿੱਥੇ ਦਸਤਾਰਾਂ ਸਜਾਉਣ ਲਈ ਆ ਰਹੇ ਨੇ, ਉੱਥੇ ਇਹ ਪਹਿਲਾਂ ਵੀ ਅਸੀਂ ਦੇਖਿਆ ਕਿ ਜਦ ਤੋਂ ਮੁਹਿੰਮ ਸ਼ੁਰੂ ਹੋਈ ਆ ਕਿ ਮਾਵਾਂ ਨੂੰ ਜ਼ਰੂਰ ਇੱਕ ਦਿਲ ਦੀ ਖੁਆਇਸ਼ ਹੁੰਦੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਗੁਰੂ ਦੀ ਬਖਸ਼ੀ ਹੋਈ ਦਸਤਾਰ, ਗੁਰੂ ਸਾਹਿਬ ਦੀ ਦੁਆਰਾ ਬਖਸ਼ਿਆ ਹੋਇਆ ਤਾਜ, ਕਿ ਜਿਹੜੇ ਦਸਤਾਰ ਕੈਂਪ ਗੁਰਦੁਆਰਾ ਸਾਹਿਬ ਦੇ ਚੱਲਦੇ ਨੇ ਉੱਥੋਂ ਸਜਾ ਕੇ ਲੈ ਕੇ ਜਾਈਏ। ਸੋ ਜਿਹੜੇ ਇਹ ਦਸਤਾਰ ਕੈਂਪ ਦੇ ਵਿੱਚ ਕਿੰਨੇ ਹੀ ਹਜ਼ਾਰਾਂ ਜਿਹੜੇ ਆ ਨੌਜਵਾਨਾਂ ਨੂੰ, ਬੱਚਿਆਂ ਨੂੰ, ਹਾਲਾਂਕਿ ਕਈ ਦਸਤਾਰ ਕੈਂਪ ਦੇ ਇਹੋ ਜਿਹੀ ਖਾਸ ਕਰਕੇ ਸਭਾ ਤੇ ਜਿਹੜੇ ਸ਼ਹੀਦੀ ਜੋੜ ਮੇਲੇ ਤੇ ਅੱਗੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਫਤਿਹਗੜ੍ਹ ਸਾਹਿਬ ਦਸਤਾਰ ਕੈਂਪ ਲਾਉਂਦੇ ਆ, ਉੱਥੇ ਤਾਂ ਕਿਉਂਕਿ ਪੂਰੇ ਵਿਦੇਸ਼ਾਂ ਤੋਂ ਸੰਗਤ ਆਉਂਦੀ ਆ ਫਤਿਹਗੜ੍ਹ ਸਾਹਿਬ, ਸਾਡੀਆਂ ਭੈਣਾਂ ਜਿਹੜੀਆਂ ਬੱਚੀਆਂ ਉਹ ਵੀ ਕੇਸਕੀਆਂ ਸਜਾ ਕੇ ਜਾਂਦੀਆਂ ਨੇ, ਲਾਈਨਾਂ ਲੱਗਦੀਆਂ ਨੇ, ਇੰਨਾ ਉਤਸ਼ਾਹ ਬੱਚਿਆਂ ਦੇ ਵਿੱਚ ਵੀ ਹੁੰਦਾ। ਸੋ ਉਸੇ ਤਰ੍ਹਾਂ ਅੱਜ ਵੀ ਇੱਥੇ ਦਸਤਾਰ ਕੈਂਪ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਆਦੇਸ਼ਾਂ ਤੇ ਉਹਨਾਂ ਦੇ, ਕਿਉਂਕਿ ਉਹਨਾਂ ਦੀ ਦਿਲ ਦੀ ਇੱਛਾ ਕਿ ਵੱਧ ਤੋਂ ਵੱਧ ਨੌਜਵਾਨਾਂ ਦਸਤਾਰਾਂ ਨਾਲ, ਖੁਦ ਵੀ ਤੁਸੀਂ ਦੇਖ ਰਹੇ ਹੋ ਕਿ ਯੂਥ ਵਿੰਗ ਦੇ ਨੌਜਵਾਨ ਜ਼ਿਆਦਾਤਰ ਦਸਤਾਰਾਂ ਬੰਨ੍ਹਦੇ ਨੇ, ਜ਼ਿਆਦਾਤਰ ਨੇ ਦਾੜੇ ਪ੍ਰਕਾਸ਼ ਕਰ ਲਏ ਨੇ, ਕਿਉਂਕਿ ਪ੍ਰਧਾਨ ਸਾਹਿਬ ਅਕਸਰ ਟੋਕਦੇ ਰਹਿੰਦੇ ਨੇ, ਜੇ ਕੋਈ ਦਸਤਾਰ ਨਹੀਂ ਸਜਾਉਂਦਾ ਤਾਂ ਉਹਨੂੰ ਦਸਤਾਰ ਲਈ ਬੇਨਤੀ ਕਰਦੇ ਨੇ, ਜੇ ਕੋਈ ਦਾੜਾ ਪ੍ਰਕਾਸ਼ ਕਰਨਾ ਨਹੀਂ ਕੀਤਾ ਹੋਇਆ ਤਾਂ ਉਹਨੂੰ ਦਾੜੇ ਲਈ ਕਹਿੰਦੇ ਰਹਿੰਦੇ ਨੇ ਬਾਰ-ਬਾਰ। ਹੌਲੀ ਹੌਲੀ ਇਹ ਰੰਗ ਚੜ੍ਹਦਾ ਰਹਿੰਦਾ। ਅਸੀਂ ਵੀ ਪਹਿਲਾਂ ਦਾੜੀਆਂ ਕੱਟਦੇ ਸੀ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪਾਰਟੀ ਨੇ ਵੀ ਬਾਰ-ਬਾਰ ਕਿਹਾ ਤੇ ਗੁਰੂ ਦੀ ਕਿਰਪਾ ਹੋ ਗਈ ਤੇ ਦਾੜੇ ਪ੍ਰਕਾਸ਼ ਕੀਤੇ। ਸੋ ਇਸੇ ਤਰ੍ਹਾਂ ਅੱਜ ਜਿੱਥੇ ਮੈਂ ਪੂਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੰਦਾ, ਉੱਥੇ ਇਹ ਜ਼ਰੂਰ ਬੇਨਤੀ ਕਰਦਾ ਕਿ ਆਪਾਂ ਨੂੰ ਦਸਤਾਰਾਂ ਸਜਾਉਣੀਆਂ ਚਾਹੀਦੀਆਂ, ਕੇਸ ਰੱਖਣੇ ਚਾਹੀਦੇ ਆ, ਦਾੜੇ ਪ੍ਰਕਾਸ਼ ਕਰਨੇ ਚਾਹੀਦੇ ਆ, ਗੁਰੂ ਦੇ ਨਾਲ ਜੁੜਨਾ ਚਾਹੀਦਾ, ਗੁਰੂ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ, ਬਾਣੀ ਦੇ ਨਾਲ ਜੁੜਨਾ ਚਾਹੀਦਾ। ਗੁਰੂ ਸਾਹਿਬ ਕਿਰਪਾ ਕਰਨ ਸਾਰੇ ਨੌਜਵਾਨ ਇਸੇ ਤਰ੍ਹਾਂ ਦਸਤਾਰਾਂ ਸਜਦੀਆਂ ਰਹਿਣ, ਕਿਉਂਕਿ ਅਣਖ ਤੇ ਗੈਰਤ, ਦਸਤਾਰ ਬੰਨ੍ਹ ਕੇ ਬੰਦਾ ਫਿਰ ਸੀਨਾ ਚੌੜਾ ਕਰਕੇ ਕਹਿੰਦਾ ਕਿ ਸਾਡੀ ਅਣਖ ਤੇ ਗੈਰਤ।